ਵੀ ਬਾਹਲੇ ਗੰਦੇ ਹੋਏ ਪਏ ਆ, ਵੀ ਟੁੱਟੇ ਪਏ ਆ।
ਗੈਵੀ, ਮੈਂ ਕਹਿੰਦੀ ਸੀ ਮੈਂ ਡਿਊਟੀ ਚੱਲੀ ਆਂਗੀ।
ਅੱਛਾ, ਚੱਲੀਏ।
ਹਾਂ।
ਸੱਚ ਵਿਸਾਲੀ, ਮੈਂ ਕਹਿਣਾ ਸੀਗਾ, ਮੇਰੇ ਨਾਲ ਦੇਖ ਲੈ ਸ਼ੂਜ਼ ਟੁੱਟੇ ਪਏ ਆ, ਜੇ ਆਉਂਦੀ ਹੋਈ ਨਵੇਂ ਲਈ, ਨਾਲੇ 8 ਨੰਬਰ ਲੈ ਕੇ ਆਈ ਚੰਗਾ, ਚਿੱਟੇ ਰੰਗ ਦੇ ਸਪੋਰਟਸ ਸ਼ੂਜ਼। ਮੈਨੂੰ ਨਾ ਸਵੇਰੇ ਰਨਿੰਗ ਲਈ ਵੀ ਬੜਾ ਔਖਾ ਹੁੰਦਾ।
ਗੈਵੀ, ਆ ਕਿਵੇਂ ਦੀ ਗੱਲਾਂ ਕਰਦਾ ਤੂੰ? ਤੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਵੀ ਸਾਰੇ ਘਰ ਦੇ ਖਰਚੇ ਨਾ ਮੈਂ ਇਕੱਲੀ ਮੈਨੇਜ ਕਰਦੀ ਆ, ਤੇ ਮੈਂ ਤੈਨੂੰ ਹੁਣ ਬੂਟ ਕਿੱਥੋਂ ਲਿਆਦਾ? ਜੇ ਤਾਂ ਤੂੰ ਕਮਾਉਂਦਾ ਹੋਵੇਂ ਫਿਰ ਤਾਂ ਲੈ ਵੀ ਆਵੇਂ, ਮੈਨੂੰ ਤਾਂ ਹੋਰ ਹੀ ਘਰ ਦੇ ਖਰਚੇ ਨਹੀਂ ਮੁੱਕਦੇ, ਆਖੇ ਮੈਨੂੰ ਨਵੇਂ ਬੂਟ ਲਿਆ ਦੇ।
ਉਹ ਯਾਰ, ਮੈਂ ਕਹਿਣਾਗਾ ਬਾਹਲੇ ਮਹਿੰਗੇ ਨਾ ਲਈ, ਭਾਵੇਂ ਸਸਤੇ ਜਿਹੇ ਲਈ।
ਲੈ, ਅੱਜ ਕੱਲ ਸਸਤੀ ਕਿਹੜੀ ਚੀਜ਼ ਹੈਗੀ? ਜੇ ਫਿਰ ਵੀ ਨਾਰਮਲ ਦੁਕਾਨ ਤੇ ਆਉਂਗੀ ਨਾ, 300-400 ਦੇ ਤਾਂ ਉਹ ਵੀ ਨਾਰਮਲ ਬੂਟ ਦੇਣਗੇ, ਤੇ ਆਪਾਂ ਜੇ 300-400 ਬੂਟਾਂ ਤੇ ਲਾਉਣ ਲੱਗ ਗਏ ਫਿਰ ਤਾਂ ਘਰ ਚੱਲੇ ਹੀ ਖੜਾ।
ਚੱਲ ਠੀਕ ਆ, ਤੇਰੀ ਮਰਜ਼ੀ ਆ।
ਆਹੋ, ਮੈਂ ਡਿਊਟੀ ਜਾਣੀ ਹੈਗੀ, ਕਿਸੇ ਪਾਸੇ ਵਗ ਨਾ ਜਾਈ, ਘਰੇ ਵਿਹਲੇ ਹੀ ਹੁੰਨਾ ਆ। ਡੰਗਰਾਂ ਨੂੰ ਨਵਾ ਦੀ ਦੁਪਹਿਰੇ, ਗਰਮੀ ਬਹੁਤ ਹੈਗੀ। ਗੈਵੀ, ਕਿਉਂ ਫਿਕਰ ਕਰਦੇ ਹੋ ਤੁਸੀਂ? ਫਿਰ ਕੀ ਹੋ ਗਿਆ ਜੇ ਤੁਸੀਂ ਜੌਬ ਛੱਡਤੀ? ਕੋਈ ਹੋਰ ਵਧੀਆ ਜੌਬ ਮਿਲ ਜੂਗੀ। ਨਾਲੇ ਰੱਬ ਜੋ ਵੀ ਕਰਦਾ ਨਾ ਚੰਗੇ ਲਈ ਕਰਦਾ। ਮੈਂ ਜੌਬ ਤੇ ਲੱਗੀ ਤਾਂ ਹੈਗੀ ਆ, ਘਰ ਦੇ ਖਰਚੇ ਨੇ, ਮੈਂ ਆਪੇ ਮੈਨੇਜ ਕਰ ਲਿਆ ਕਰੂੰਗੀ। ਹੁਣ ਤੱਕ ਤੁਸੀਂ ਸਾਰਾ ਘਰ ਚਲਾਉਂਦੇ ਸੀਗੇ।
ਉਹ ਯਾਰ, ਫਿਰ ਵੀ ਬਹੁਤ ਔਖਾ ਹੋਇਆ ਨਾ, ਹੁਣ ਨਵੀਂ ਜੌਬ ਵੀ ਨਹੀਂ ਮਿਲਣੀ ਛੇਤੀ। ਇੱਕ ਤਾਂ ਘਰ ਦੇ ਖਰਚੇ ਇੰਨੇ ਨੇਗੇ, ਤੂੰ ਇਕੱਲੀ ਕਿਵੇਂ ਸਾਰੇਗੀ? ਤੇਰੇ ਤੇ ਸਾਰਾ ਬੋਝ ਪੈ ਜਾਣਾਗਾ, ਉੱਤੋਂ ਕਿਸ਼ਤਾਂ ਵੀ ਜਾਂਦੀਆਂ ਨੇ। ਯਾਰ, ਐਂ ਤਾਂ ਆਪਣਾ ਬੜਾ ਔਖਾ ਹੋ ਜਾਣਾਗਾ।
ਗੈਵੀ, ਕੁਛ ਔਖਾ ਨਹੀਂ ਹੁੰਦਾ ਹੈਗਾ, ਜੇ ਬੰਦਾ ਚਾਹੇ ਤਾਂ ਕੀ ਨਹੀਂ ਕਰ ਸਕਦਾ। ਨਾਲੇ ਜਦੋਂ ਸਾਰੇ ਘਰ ਦਾ ਖਰਚਾ ਪਹਿਲਾਂ ਤੁਸੀਂ ਚੱਕਦੇ ਸੀ, ਉਦੋਂ ਵੀ ਤਾਂ ਸਾਰਾ ਕੁਝ ਮੈਨੇਜ ਹੁੰਦਾ ਹੀ ਸੀ ਨਾ। ਫਿਰ ਕਿੱਡੀ ਕੁ ਗੱਲ ਆ? ਤੁਸੀਂ ਆਪਦੀ ਸਾਰੀ ਕਮਾਈ, ਆਪਦੀ ਸਾਰੀ ਸੇਵਿੰਗ ਮੇਰੇ ਕੰਮ ਤੇ ਲਾਈ ਆ, ਤੇ ਹੁਣ ਜੇ ਮੈਂ ਘਰ ਨਾ ਚਲਾਉਂਗੀ ਫਿਰ ਉਸ 'ਚ ਤਾਂ ਮੇਰੀ ਗਲਤੀ ਹੈ ਨਾ। ਤੇ ਨਾਲੇ ਮੇਰੀ ਗੱਲ ਇੱਕ ਕੰਨ ਖੋਲ ਕੇ ਸੁਣ ਲਓ, ਜੇ ਤੁਸੀਂ ਨਹੀਂ ਵੀ ਕੰਮ ਕਰੋਗੇ ਨਾ ਤਾਂ ਤੁਹਾਡੇ ਲਈ ਮੇਰੇ ਦਿਲ 'ਚ ਪਿਆਰ ਤੇ ਰਿਸਪੈਕਟ ਕਦੇ ਨਹੀਂ ਘਟਣੀ।
ਬਸ ਤੇਰਾ ਹੌਸਲਾ ਹੀ ਨਾ ਮੈਨੂੰ ਜਿਉਂਦਾ ਰੱਖੀ ਬੈਠਾ, ਨਹੀਂ ਤਾਂ ਅੱਜ ਤੱਕ ਕਦੋਂ ਦਾ ਖਤਮ ਹੋ ਜਾਂਦਾ।
ਨਹੀਂ ਨਹੀਂ ਗੈਵੀ, ਹਾਰੀਦਾ ਨਹੀਂ ਹੁੰਦਾ ਜ਼ਿੰਦਗੀ ਤੋਂ, ਸਾਹਮਣਾ ਕਰਨਾ ਚਾਹੀਦਾ ਹਰ ਇੱਕ ਮੁਸੀਬਤ ਦਾ। ਜੇ ਅੱਜ ਜੌਬ ਛੁੱਟ ਗਈ, ਦੇਖਿਓ ਕੱਲ ਨੂੰ ਤੁਹਾਨੂੰ ਵਧੀਆ ਜੌਬ ਮਿਲੂ ਤੇ ਨਾਲੇ ਤਨਖਾਹ ਵੀ ਜ਼ਿਆਦਾ ਹੋਊਗੀ। ਫਿਕਰ ਨਾ ਕਰੋ, ਜਿੰਨਾ ਟਾਈਮ ਨਹੀਂ ਜੌਬ ਮਿਲਦੀ ਤੁਸੀਂ ਘਰੇ ਰਹੋ, ਮੈਂ ਜੌਬ ਤੇ ਜਾਇਆ ਕਰੂੰਗੀ। ਠੀਕ ਹੈ?
ਠੀਕ ਹੈ, ਬਾਕੀ ਮੈਂ ਵੀ ਤੇਰਾ ਘਰ ਦੇ ਕੰਮਾਂ 'ਚ ਤਾਂ ਹੱਥ ਵਟਾ ਹੀ ਸਕਦਾ ਗਾ।
ਕੋਈ ਗੱਲ ਨਹੀਂ, ਮੈਂ ਆਪੇ ਕਰ ਲਿਆ ਕਰੂੰਗੀ, ਪਰ ਤੁਹਾਡੇ ਚਿਹਰੇ ਤੋਂ ਸਮਾਈਲ ਕਦੇ ਜਾਣੀ ਨਹੀਂ ਚਾਹੀਦੀ।
ਠੀਕ ਹੈ। ਚੱਲ ਯਾਰ, ਕਰਾਂ ਕੋਈ ਕੰਮ ਧੰਦਾ। ਵਿਹਲੇ ਇਨਸਾਨ ਨਾਲ ਤਾਂ ਨਾ ਐਂ ਕੁੱਤੇ ਖਾਣੀ ਹੁੰਦੀ ਹੈ। ਕੋਈ ਨੀ।
ਗਰਮੀ 'ਚ ਕੰਮ ਕਰਨੇ ਕਿਹੜਾ ਸੌਖੇ ਨੇਗੇ, ਇਹ ਤਾਂ ਵਿਹਲੇ ਬੈਠ ਕੇ ਘਰੇ ਬਸ ਬੋਲਣ ਜੋਗੇ ਹੀ ਨੇ।
Gavy, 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 ਦੇਖ ਲੈ, ਨਾਲੇ ਮੈਂ ਕਹਿ ਕੇ ਗਈ ਸੀ ਵੀ ਘਰੋਂ ਕਿਤੇ ਨਿਕਲ ਨਾ ਜਾਈਂ, ਘਰੇ ਕੋਈ ਕੰਮ ਧੰਦਾ ਕੀਤਾ ਨਹੀਂ, ਅੱਜ ਨਾ ਮਣ ਮਣ ਪੱਕੀ ਮਿੱਟੀ ਪਈ ਆ, ਵੀ ਦੱਸ ਝਾੜੂ ਹੀ ਲਾ ਲੇ ਬੰਦਾ। ਬੇਲੀਆਂ ਬਸ ਅਵਾਰਾ ਕਰਦੇ ਕਰਨ ਨੂੰ ਫਿਰਦਾ ਰਹਿੰਦਾ, ਹੁਣ ਪਤਾ ਨਹੀਂ ਕਿੱਥੇ ਨਿਕਲਿਆ ਹੋਊਗਾ। ਆ ਖੜ ਜਾਂਦੇ ਚਾਰ ਮਲੰਗਾਂ 'ਚ ਜਾ ਕੇ, ਜਿਹੇ ਜਿਹੇ ਉਹ ਨੇ ਇਹੋ ਜਿਹਾ ਆਪ ਆ।
ਲੈ, ਵਿਸ਼ਾਲੀ ਵੀ ਆ ਗਈ। ਵਿਸ਼ਾਲੀ, ਆ ਗਈ ਕੰਮ ਤੋਂ?
ਮੈਂ ਤਾਂ ਆ ਗਈ ਨਾ, ਤੂੰ ਮੈਨੂੰ ਇਹ ਦੱਸ ਤੂੰ ਕਿੱਥੇ ਨਿਕਲਿਆ ਸੀਗਾ? ਤੈਨੂੰ ਜਦੋਂ ਮੈਂ ਕਹਿ ਕੇ ਗਈ ਸੀ ਵੀ ਘਰੋਂ ਬਾਹਰ ਹੀ ਨੀ ਨਿਕਲਣਾ ਹੈਗਾ, ਅਵਾਰਾਗਰਦੀ ਕਰਨ ਤੋਂ ਟਿਕਦਾ ਤਾਂ ਨਹੀਂ ਤੂੰ?
ਉਹ ਕਿੱਥੇ ਆਵਾਰਾ ਕਰਦੀਆਂ ਕਰਦਾ, ਉਹਦਾ ਦੋਸਤ ਆਇਆ ਸੀਗਾ, ਉਹਦੇ ਕੋਲ ਗਿਆ ਸੀਗਾ, ਕੰਮ ਦਾ ਪਤਾ ਕਰਨ ਗਿਆ ਸੀ।
ਅੱਛਾ, ਤੇਰੇ ਤਾਂ ਰੋਜ਼ ਕੋਈ ਨਾ ਕੋਈ ਦੋਸਤ ਆਇਆ ਹੀ ਖੜਾ ਰਹਿੰਦਾ ਹੈਗਾ, ਕਿਸੇ ਨੇ ਕੰਮ ਦਾ ਪਤਾ ਕਰਕੇ ਵੀ ਦਿੱਤਾ? ਮੈਨੂੰ ਨਾ ਚੰਗੀ ਤਰ੍ਹਾਂ ਪਤਾ ਵੀ ਤੂੰ ਕੀ ਕਰਨ ਜਾਣਾ ਕੀ ਨਹੀਂ।
ਉਹ ਕਰੀ ਤਾਂ ਇੰਨਾ ਕੰਮ, ਹੋਰ ਭਲਾ ਮੈਂ ਕੀ ਕਰਨ ਜਾਊਂਗਾ? ਕੰਮ ਦਾ ਹੀ ਪਤਾ ਕਰਨ ਜਾਣਾ।
ਕੱਲਾ ਪਤਾ ਹੀ ਕਰ ਦਾਂਗਾ। 2 ਮਹੀਨੇ ਹੋ ਗਏ ਤੈਨੂੰ ਇਹ ਗੱਲ ਕਹਿੰਦੇ ਨੂੰ ਵੀ ਮੈਂ ਕੰਮ ਦਾ ਪਤਾ ਕਰਦਾ। ਕੰਮ ਘਰੇ ਆ ਕੇ ਨਹੀਂ ਮਿਲਦਾ ਹੁੰਦਾ, ਜੇ ਬਾਹਰ ਦੀ ਦੁਕਾਨਾਂ 'ਚ ਘੁੰਮੇਗਾ ਫੇਰ ਹੀ ਕੰਮ ਮਿਲੂ। ਆ ਦੋਸਤਾਂ ਨਾਲ ਅਵਾਰਾਗਰਦੀ ਕਰਨ ਨਿਕਲ ਜਾਣਾ, ਐ ਨਹੀਂ ਕੰਮ ਮਿਲਦੇ।
ਸਾਰਾ ਦਿਨ ਤਾਂ ਘਰ ਚੋਂ ਨੀ ਨਿਕਲਿਆ ਜਾਂਦਾ, ਪਹਿਲਾਂ ਕੱਪੜੇ ਸੁੱਕਣੇ ਪਾਏ ਆ ਕੇ ਧੋ ਕੇ, ਤੇ ਆ ਝਾੜੂ ਪੋਚਾ ਕੀਤਾਗਾ, ਸਬਜ਼ੀ ਮੈਂ ਬਣਾ ਕੇ ਰੱਖੀ ਹੈਗੀ।
ਫੇਰ ਅਹਿਸਾਨ ਕਰਤਾ ਮੇਰੇ ਤੇ। ਮੈਨੂੰ ਜਿਹੜੀ ਸਾਰੇ ਘਰ ਦੀ ਟੈਨਸ਼ਨ ਹੈਗੀ, ਉਹ ਆ ਕੱਲਾ ਝਾੜੂ ਪੋਚਾ ਸੁਣਾਉਂਦਾ ਰਹਿਣਾ, ਮੈਂ ਵੀ ਕਰਦੀ ਆ ਕੇ ਹੱਥ ਦਾ। ਨਾਲੇ ਮੇਰੀ ਗੱਲ ਸੁਣ ਲੈ, ਮੈਂ ਤਾਂ ਹੁਣ ਬਾਹਰ ਡਿਊਟੀ ਕਰਨ ਜਾਨੀ ਹੈਗੀ, ਸਾਰਾ ਦਿਨ ਉੱਥੇ ਥੱਕ ਜਾਈਦਾ, ਮੈਥੋਂ ਨਹੀਂ ਕੰਮ ਹੁੰਦੇ ਘਰ ਦੇ। ਆਪਦਾ ਰੋਟੀ ਪਾਣੀ ਵੀ ਆਪ ਕਰ ਲਿਆ ਕਰ।
ਕੋਈ ਨਹੀਂ, ਕਰ ਲਿਆ ਕਰੂੰਗਾ, ਹੁਣ ਤਾਂ ਇਹੀ ਕੰਮ ਰਹਿ ਗਿਆ ਕਰਨ। ਵੈਸੇ ਵੀ ਹੋਰ ਕਰ ਵੀ ਕੀ ਸਕਦਾ ਗਾ ਮੈਂ?
ਲਾਹਨਤ ਤਾਂ ਪਾਉਣੀ ਨਾ ਆਪਦੇ ਆਪ ਨੂੰ, ਕੱਲਾ ਬੈਠ ਕੇ ਬੈ ਕਰ ਵੀ ਤੂੰ ਕਿੱਡਾ ਨਲਾਇਕ ਪੁੱਤ ਆਪਦੇ ਮਾਂ-ਬਾਪ ਦਾ, ਕੰਮ ਤੂੰ ਨਹੀਂ ਕੋਈ ਕਰਦਾ ਹੈਗਾ। ਅਖੇ ਵਿਆਹ ਤਾਂ ਬੰਦਾ ਤਾਂ ਕਰਾਉਂਦਾ ਹੁੰਦਾ ਵੀ ਕਬੀਲਦਾਰੀ ਸਾਂਭ ਲੂਗਾ। ਨਾ ਤੂੰ ਕਿਹੜੀ ਕਬੀਲਦਾਰੀ ਸਾਂਭੀ ਆ? ਜਿੱਦਣ ਦੀ ਮੈਂ ਵਿਆਹ ਕੇ ਆਈ ਆ, ਸਾਰੇ ਪੈਸੇ ਮੈਂ ਤੇਰੀ ਮੁੱਠੀ 'ਚ ਧਰਦੀ ਹੈਗੀ।
ਪਹਿਲਾਂ ਤਾਂ ਮੈਂ ਵੀ ਕੰਮ ਕਰਦਾ ਸੀ, ਮੈਂ ਕਿਹੜਾ ਜਾਣ ਕੇ ਨੌਕਰੀ ਛੱਡੀ ਆ।
ਜਿਹੋ ਜਿਹੇ ਲੱਛਣ ਸੀ ਨਾ, ਤਾਂ ਹੀ ਉਹ ਨੌਕਰੀ ਛੁੱਟੀ ਹੈਗੀ। ਕੀ ਤੂੰ ਮਹੀਨੇ ਦਾ 4000 ਕਮਾਉਂਦਾ ਸੀ, ਆ 5000 ਦਾ ਤਾਂ ਆਪਣੇ ਮਹੀਨੇ ਦਾ ਰਾਸ਼ਨ ਹੀ ਆਉਂਦਾਗਾ, ਬਾਕੀ ਖਰਚੇ ਕੌਣ ਚੱਕੂਗਾ ਫਿਰ? ਨਾਲੇ ਮੈਨੂੰ ਨਾ ਸੁਣਾਇਆ ਕਰ ਵੀ ਮੈਂ ਪਹਿਲਾਂ ਕੰਮ ਤੇ ਲੱਗਿਆ ਸੀ, ਦੁਨੀਆ ਹੀ ਕਰਦੀ ਕੰਮ। ਜਾਂ ਮੇਰੇ ਵਾਸਤੇ ਕੌਫੀ ਬਣਾ ਕੇ ਲਿਆ। ਆਉਣ ਸਾਰ ਮੇਰਾ ਦਿਮਾਗ ਖਾਣ ਲੱਗ ਗਿਆ ਇੱਥੇ।
ਕੋਈ ਨਹੀਂ, ਬਣਾ ਲਿਆਉਣਾ।
ਕੰਮ ਨਹੀਂ ਕਰਨਾ, ਕੋਈ ਧੰਦਾ ਨਹੀਂ ਕਰਨਾ, ਹਲੇ ਮੈਨੂੰ ਗੱਲਾਂ ਸੁਣਾਉਂਦਾ। ਅਖੇ ਮੈਂ ਵੀ ਤਾਂ ਕੰਮ ਕਰਦਾ ਸੀ, ਪਰ ਹੁਣ ਕਿਉਂ ਨਹੀਂ ਕਰਦਾ ਹੈਗਾ? ਹੁਣ ਕੌਫੀ ਚੱਜ ਦੀ ਬਣਾ ਲਈ, ਕਿਤੇ ਮਿੱਠਾ ਵੱਧ ਫੂਕ ਦੇ। ਗਾਲਾਂ ਲੈਣ ਤੋਂ ਤੂੰ ਵੀ ਨਹੀਂ ਟਲਦਾ ਹੈਗਾ। ਕੋਈ ਨਾ ਕੋਈ ਕੰਮ ਚੱਜ ਦਾ ਕਰਦਾ ਹੀ ਨਹੀਂ ਹੈਗਾ, ਜਿੰਨਾ ਮਰਜ਼ੀ ਸਮਝਾ ਲਓ ਇਹਨੂੰ।
ਵਿਸ਼ਾਲੀ,
ਹਾਂ।
ਵਿਸ਼ਾਲੀ, ਤੇਰੇ ਕੋਲ 500 ਰੁਪਏ ਹੋਊਗਾ? ਉਹ ਰਵੀ ਦਾ ਵਿਆਹ ਹੈਗਾ ਉਧਰ, ਵਿਆਹ ਤੇ ਜਾਣਾ ਸੀ ਉਹਦੇ, ਸਾਰੇ ਦੋਸਤ ਆਏ ਖੜੇ ਹੈਗੇ, ਗਿਫਟ ਲੈਣਾ ਸੀ।
ਫਿਰ ਮੈਂ ਕੀ ਕਰਾਂ? ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਮੈਥੋਂ 500 ਰੁਪਏ ਮੰਗਦੇ ਨੂੰ? ਕੋਈ ਕੰਮ ਕਰ ਲੈ ਜੇ ਇਹੋ ਜਿਹੇ ਸ਼ੌਂਕ ਪੂਰੇ ਕਰਨੇ ਨੇ। ਮੇਰੇ ਕੋਲ ਹੈ ਨਹੀਂ ਲੋਕਾਂ ਦੇ ਵਿਆਹ ਦੇ ਪੈਸੇ ਦਾਨ ਕਰਨ ਲਈ, ਘਰ ਦੇ ਖਰਚੇ ਮਸਾਂ ਚੱਕਦੀ ਆ ਮੈਂ। ਤੈਨੂੰ ਕਿੰਨੇ ਵਾਰੀ ਸਮਝਾਤਾ ਗਿਆ ਵੀ ਕਿ ਤੈਨੂੰ ਚਾਹੀਏ ਹੈਗਾ ਰੋਜ਼ ਰੋਜ਼ ਮੈਥੋਂ ਬੇਇੱਜ਼ਤੀ ਕਰਾਉਣ ਦਾ।
ਉਹ ਯਾਰ, ਹੁਣ ਤਾਂ ਦੇ ਦਿਓ, ਬਾਹਰੇ ਖੜੇ ਨੇਗੇ ਸਾਰੇ, ਇੰਤਜ਼ਾਰ ਕਰੀ ਜਾਂਦੇ ਨੇ ਮੇਰਾ।
ਤੇ ਫਿਰ ਮੈਂ ਕੀ ਕਰਾਂ? ਮੇਰੇ ਵੱਲੋਂ ਤਾਂ ਸਾਰਾ ਦਿਨ ਖੜੇ ਰਹਿਣਾ। ਤੈਨੂੰ ਤਾਂ ਇਸ ਗੱਲ ਦਾ ਪਤਾ ਨਾ ਵੀ ਤੂੰ ਕੋਈ ਕੰਮ ਧੰਦਾ ਕਰਦਾ ਨਹੀਂ, ਵਿਹਲਾ ਗਾ। ਅਗਲੇ ਕਮਾਉਂਦੇ ਨੇ ਤਾਂ ਹੀ ਵਿਆਹ ਸ਼ਾਦੀ 'ਚ ਅਗਲੇ ਪੈਸੇ ਡਾਉਨ ਉਹਨਾਂ ਕੋਲ ਹੈਗੇ ਨੇ, ਤੇਰੇ ਕੋਲ ਕੀ ਆ? ਕੁਛ ਵੀ ਨਹੀਂ।
ਉਹ ਯਾਰ, ਹੁਣ ਉਹ ਕੀ ਸੋਚਣਗੇ?
ਜੋ ਮਰਜ਼ੀ ਸੋਚਣ, ਜੇ ਤੈਨੂੰ ਔਖਾ ਲੱਗਦਾ ਤਾਂ ਮੈਂ ਜਵਾਬ ਦੇ ਦਿੰਦੀ ਅਗਲੇ ਨੂੰ, ਮਿੰਟ 'ਚ ਜਾਣਗੇ ਨਾਲ ਇੱਥੋਂ।
ਠੀਕ ਹੈ, ਦੇ ਦੇਣਾ ਜਵਾਬ, ਤੂੰ ਖੁਸ਼ ਰਹਿ।
ਆ ਮੇਰੀ ਗੱਲ ਸੁਣ ਲੈ, ਆਕੜ ਜੀ ਨਾਲ ਨਾ ਕਿਸੇ ਹੋਰ ਨੂੰ ਬੋਲੀ ਜਾ ਕੇ। ਕਮਾਈ ਨਹੀਂ ਕਰਕੇ ਦਿੰਦਾ ਮੈਨੂੰ ਜਿਹੜਾ ਮੈਂ ਤੇਰਾ ਰੋਬ ਚੱਲੂੰਗੀ। ਪਹਿਲਾਂ ਸਾਰਾ ਦਿਨ ਮੇਰੇ ਨਾਲ ਦਫ਼ਤਰ 'ਚ ਖੱਪ ਖਪਾਈ ਹੁੰਦੀ ਆ ਉੱਥੇ, ਤੇ ਘਰੇ ਆ ਕੇ ਤੂੰ ਆਹ ਕੁਛ ਕਰਨ ਲੱਗ ਜਾ ਕਰ। ਤੂੰ ਤਾਂ ਵਿਹਲਾ, ਤੇਰੇ ਤਾਂ ਸ਼ੈਤਾਨ ਦਾ ਘਰ ਆ, ਵਿਹਲਾ ਦਿਮਾਗ, ਮੈਥੋਂ ਨੀ ਤੇਰੇ ਨਾਲ ਲੜਿਆ ਜਾਂਦਾ, ਬੇਵਕੂਫ ਜਿਹਾ।
ਇਹ ਨਹੀਂ ਮੈਨੂੰ ਕਦੇ ਵੀ ਸਮਝ। ਚੱਲ ਹੁਣ ਉਹਨੂੰ ਕੀ ਜਵਾਬ ਦੇਵਾਂ? ਕਰਦਾ ਗੱਲ ਉਹਦੇ ਫੋਨ ਵੀ। ਕੀ ਕਰਾਂ ਯਾਰ, ਹੁਣ ਸਾਹਮਣੇ ਮੱਥੇ ਦਾ ਜਵਾਬ ਦੇਣਾ ਵੀ ਔਖਾ, ਉਹ ਤਾਂ ਮੰਨੀ ਨਹੀਂ। ਚੱਲ ਐਂ ਕਰਦਾ, ਫੋਨ ਕਰਕੇ ਹੀ ਕਹਿ ਦਿੰਦਾ। ਹੈਲੋ ਗੁਰੀ।
ਹਾਂ Gavy, ਆਇਆ ਨਹੀਂ?
ਸੌਰੀ ਬਈ ਯਾਰ, ਮੇਰੇ ਤੋਂ ਜਾਇਆ ਨਹੀਂ ਜਾਣਾ।
ਲੈ ਯਾਰ, ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ? ਤਾਂ ਕਹਿੰਦਾ ਮੈਂ ਜਾਊਂਗਾ, ਅਸੀਂ ਤਾਂ ਵੇਟ, ਮੈਂ ਵੇਟ ਕਰੀ ਨਾ ਤੇਰੀ।
ਹੋ ਯਾਰ, ਵਿਸ਼ਾਲੀ ਦੇ ਪੇਕੇ ਜਾ ਕੇ ਆਉਣਾ, ਉੱਥੇ ਐਮਰਜੈਂਸੀ ਹੋ ਗਈ।
ਓ ਯਾਰ, ਕਿਉਂ ਝੂਠ ਬੋਲਦਾ ਤੂੰ? ਆਪਾਂ ਇਕੱਠੇ ਪੜ੍ਹੇ ਆ, ਤੇਰੇ ਘਰ ਵਾਲੀ ਤੈਨੂੰ ਨਹੀਂ ਜਾਣ ਦਿੰਦੀ। ਇੱਕ ਤੈਨੂੰ ਗੱਲ ਕਹਾਂ ਯਾਰ, ਤੂੰ ਕੰਮ ਤੇ ਲੱਗ ਜਾ ਕਿਸੇ ਪਾਸੇ।
ਕੋਈ ਨਹੀਂ ਬਾਈ, ਜੇ ਤੈਨੂੰ ਪਤਾ ਹੀ ਹੈ ਤਾਂ ਤੂੰ ਆਪ ਹੀ ਸਿਆਣਾ। ਕੋਈ ਨਹੀਂ, ਕਰਦਾ ਕੋਈ ਨਾ ਕੋਈ ਹੀਲਾ, ਮੈਂ ਵੀ ਬਹੁਤ ਮਜਬੂਰ ਹੋਇਆ ਪਿਆ ਗਾ।
ਚੱਲ ਠੀਕ ਆ, ਅਸੀਂ ਤਾਂ ਚੱਲੇ ਫਿਰ ਵਿਆਹ ਤੇ।
ਠੀਕ ਆ ਬਈ। ਇਹਨਾਂ ਸਾਹਮਣੇ ਵੀ ਮੇਰੀ ਬੇਇੱਜ਼ਤੀ ਕਰਵਾਤੀ। ਵਿਸ਼ਾਲੀ ਵੀ ਪਹਿਲਾਂ ਵਾਲੀ ਵਿਸ਼ਾਲੀ ਨਹੀਂ ਰਹੀ ਹੁਣ। ਪੈਸਾ ਕੀ ਕੀ ਕਰਾ ਦਿੰਦਾ, ਇਹ ਅੱਜ ਪਤਾ ਲੱਗਿਆ ਮੈਨੂੰ।
ਲਓ ਜੀ, ਆ ਗਿਆ ਤੁਹਾਡਾ ਟਿਕਾਣਾ।
Thank you ਕਿੰਮੀ, ਜਿਹੜਾ ਤੁਸੀਂ ਮੈਨੂੰ ਘਰੇ ਛੱਡਣ ਆ ਗਏ, ਨਹੀਂ ਤਾਂ ਮੈਂ ਇਕੱਲੀ ਗਰਮੀ 'ਚ ਤੁਰੀ ਆਉਂਦੀ।
ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਵੀ ਤੁਸੀਂ ਮੈਨੂੰ ਦੱਸ ਦਿਆ ਕਰੋ, ਮੈਂ ਛੱਡਿਆ ਕਰੂੰ ਤੁਹਾਨੂੰ।
ਚਲੋ ਕੋਈ ਨਾ, ਰੋਜ਼-ਰੋਜ਼ ਵੈਸੇ ਵਧੀਆ ਵੀ ਨਹੀਂ ਲੱਗਦਾ ਹੈਗਾ, ਤੁਸੀਂ ਵੀ ਐਂ ਕਹੋਗੇ ਵੀ ਮੈਨੂੰ ਹੁਣ ਰੋਜ਼ ਦਾ ਹੀ ਬੰਨ ਲਿਆ।
ਨਹੀਂ ਨਹੀਂ, ਇਹ 'ਚ ਵਧੀਆ ਲੱਗਣ ਵਾਲੀ ਕੋਈ ਗੱਲ ਨਹੀਂ।
ਚਲ ਚਾਹ ਪਾਣੀ ਪੀ ਜਾਓ।
ਨਹੀਂ ਨਹੀਂ, ਬਸ ਮੈਂ ਅੱਗੇ ਜਾਣਾ ਫਿਰ, ਹਨਾ।
ਠੀਕ ਆ, Okay bye.
ਚਲੋ ਮਿਲਦੇ ਹਾਂ ਕੱਲ੍ਹ ਆਪਾਂ। ਓਕੇ।
ਹਾਂ, ਕੌਣ ਆ? ਕਿਹਦੇ ਨਾਲ ਖੜਖੜ ਹੱਸੀ ਜਾਂਦੀ ਆ? ਉਹ ਚਾਚਾ ਵੀ ਦੇਖ ਕਿਵੇਂ ਦੇਖਦਾ। ਕੋਈ ਨਾ, ਆ ਜਾਣ, ਕਰਦਾ ਇਹਦੇ ਨਾਲ ਗੱਲ।
ਚੱਲ ਇਹ ਤਾਂ ਵਧੀਆ ਕੀਤਾ ਮੈਨੂੰ ਕਿਵੇਂ ਛੱਡ ਗਿਆ, ਗਰਮੀ ਬਹੁਤ ਆ, ਨਹੀਂ ਬੱਸਾਂ 'ਚ ਧੱਕੇ ਖਾਂਦੀ।
ਨਾ ਕੀ ਚੱਲ ਰਿਹਾ?
ਕੀ ਪਤਾ ਕਿੰਨੀ ਗਰਮੀ ਹੈ ਗਈ ਵੀ ਅੱਜ ਮਸਾਂ ਆਈ ਆ ਮੈਂ।
ਅੱਛਾ, ਮੋਟਰਸਾਈਕਲ ਤੇ ਵੀ ਗਰਮੀ ਲੱਗਦੀ ਹੈ?
ਕੀ ਮਤਲਬ?
ਨਾ ਚੱਲ ਕੀ ਰਿਹਾ? ਕੌਣ ਸੀ ਉਹ ਜਿਹੜਾ ਤੈਨੂੰ ਘਰੇ ਛੱਡਣ ਆਇਆ? ਨਾ ਆਟੋ ਤੇ ਨਹੀਂ ਆ ਸਕਦੀ ਸੀ ਜਾਂ ਕੈਬ ਬੁੱਕ ਕਰ ਲੈਂਦੀ, ਜਾਂ ਮੈਨੂੰ ਫੋਨ ਕਰ ਦਿੰਦੀ, ਮੈਂ ਲਿਆਉਂਦਾ। ਕਿਸੇ ਨਾਲ ਗੈਰ ਨਾਲ ਆਉਂਦਾ ਚੰਗਾ ਲੱਗਦਾ ਬੰਦਾ?
ਤੇਰੇ ਕਹਿਣ ਦਾ ਮਤਲਬ ਕੀ ਆ? ਮੇਰਾ ਨਾ ਦੋਸਤ ਆ, ਉਹ ਮੇਰੇ ਨਾਲ ਕੰਮ ਕਰਦਾ, ਮੈਨੂੰ ਕੈਬ ਨਹੀਂ ਮਿਲੀ, ਉਹ ਕਹਿੰਦਾ ਮੈਂ ਡ੍ਰੌਪ ਕਰ ਦਿੰਦਾ। ਤੂੰ ਇੰਨੀ ਛੋਟੀ ਜਿਹੀ ਗੱਲ ਤੇ ਭੱਜ ਗਿਆ ਨਾ।
ਤੇਰੇ ਲਈ ਛੋਟੀ ਗੱਲ ਹੋ, ਫਿਰ ਮੇਰੇ ਲਈ ਨਹੀਂ। ਆ ਲੋਕ ਖੜਖੜਾ ਚਾਚੇ ਵਰਗੇ ਹੱਸਦੇ ਸੀਗੇ, ਤੂੰ ਉਹਦੇ ਮੋਢੇ ਤੇ ਹੱਥ ਰੱਖ ਕੇ ਖਿੜਖਿੜ ਹੱਸੀ ਜਾਂਦੀ ਸੀਗੀ। ਨਾ ਉਹ ਕੀ ਸੋਚਦੇ ਹੋਣਗੇ? ਮਾੜੀ ਮੋਟੀ ਸ਼ਰਮ ਕਰ ਲੈ।
ਜੋ ਸੋਚਣਾ ਨਾ ਸੋਚੀ ਜਾਣ, ਮੇਰੇ ਘਰੇ ਰਾਸ਼ਨ ਨਹੀਂ ਸੱਟ ਕੇ ਜਾਂਦੇ ਉਹ। ਜੇ ਇੰਨੀ ਸ਼ਰਮ ਆਉਂਦੀ ਹੈ ਨਾ ਤਾਂ ਕੰਮ ਕਰ ਲੈ, ਨਾ ਤੋਰਿਆ ਕਰ ਮੈਨੂੰ ਕੰਮ ਤੇ।
ਨਾ ਮੇਰੇ ਬਾਰੇ ਸੋਚ ਲੈ, ਮੈਂ ਕਿੱਥੇ ਆ? ਕਦੇ ਮੇਰੀ ਪਰਵਾਹ ਕੀਤੀ ਹੈ?
ਤੇਰੇ ਬਾਰੇ ਸੋਚ ਕੇ ਕੰਮ ਕਰੀ ਜਾਂਦੀ ਆ, ਨਹੀਂ ਜੇ ਹੋਰਾਂ ਵਰਗੀ ਹੁੰਦੀ ਨਾ ਤਾਂ ਘਰੇ ਵਿਹਲੀ ਬੈਠ ਜਾਂਦੀ। ਜੇ ਤੈਨੂੰ ਇੰਨਾ ਹੀ ਬੁਰਾ ਲੱਗਦਾ ਨਾ ਮੇਰੇ ਕਿਸੇ ਗੈਰ ਮਰਦ ਨਾਲ ਆਉਣਾ, ਤਾਂ ਬਈ ਕੰਮ ਤੇ ਲੱਗ ਜਾ, ਸਮਝ ਲੱਗੀ? ਮੇਰਾ ਸਿਰ ਖੱਪ ਖਪਾਈ ਨਾ ਕਰ, ਰੈਸਟ ਕਰ ਰਹੀ ਆ ਮੈਂ।
ਹੈਲੋ, ਮੇਰੀ ਗੱਲ ਹਲੇ ਖਤਮ ਨਹੀਂ ਹੋਈ। ਨਾਲੇ ਕਿਸੇ ਗੈਰ ਨਾਲ ਆਉਣਾ ਨਾ ਚੰਗੀ ਗੱਲ ਨਹੀਂ ਹੈਗੀ।
ਤੇਰੇ ਲਈ ਨਹੀਂ ਹੋਊਗੀ, ਮੈਂ ਆਪਦਾ ਕੰਮ ਵੀ ਦੇਖਣਾ, ਤੇਰੇ ਵੱਲ ਨਹੀਂ ਝਾਕੀ ਜਾਣਾ। ਤੂੰ ਤਾਂ ਵਿਹਲਾ ਇੱਕ ਨੰਬਰ ਦਾ।
ਕੀ ਕਰਾਂ ਯਾਰ, ਕਿਹਨੂੰ ਕਹਾਂ? ਇਹ ਤਾਂ ਰੋਜ਼-ਰੋਜ਼ ਦਾ ਕੰਮ ਹੋ ਗਿਆ, ਹਰੇਕ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰ ਦਿੰਦੀ ਆ। ਸਾਲਾ ਜੌਬ ਕਾਹਦੀ ਗਈ ਆ, ਇਹ ਤਾਂ ਮੇਰੇ ਸਿਰ ਚੜ ਗਈ। ਐਂ ਕਰਦਾ, ਜਿੰਮੀ ਨੂੰ ਪੁੱਛਦਾ, ਕੀ ਪਤਾ ਕੋਈ ਹੱਲ ਹੋ ਹੀ ਜਾਵੇ। ਹੈਲੋ, ਕੀ ਹਾਲ ਆ ਬਈ ਜਿੰਮੀ? ਬਈ ਜਿੰਮੀ, ਕੀਤਾ ਕੋਈ ਹੱਲ ਯਾਰ ਜੌਬ ਦਾ?
ਕੀਤੀ ਸੀ ਬਾਈ ਗੱਲ, ਹਜੇ ਉਹ ਕਹਿੰਦੇ ਵੈਕੈਂਸੀ ਖਾਲੀ ਨਹੀਂ ਹੈਗੀ ਯਾਰ।
ਦੇਖ ਲਾ ਬਈ, ਕਰ ਲਾ ਕੋਈ ਹੀਲਾ ਯਾਰ, ਮੈਂ ਬਹੁਤ ਔਖਾ ਗਾ ਯਾਰ। ਭਾਬੀ ਦੀ ਚੰਗੀ ਜੌਬ ਆ, ਇਹੀ ਤਾਂ ਪ੍ਰੋਬਲਮ ਆ, ਇਹੀ ਤਾਂ ਸਭ ਤੋਂ ਵੱਡੀ ਮੁਸੀਬਤ ਆ। ਚੱਲ ਛੱਡ ਯਾਰ, ਮੇਰਾ ਆਹ ਕੰਮ ਕਰ ਦੇ ਬਈ, ਮੈਨੂੰ ਜੌਬ ਦਵਾ ਦੇ, ਚਾਹੇ ਤਨਖਾਹ ਘੱਟ ਹੋਵੇ, ਕੋਈ ਪ੍ਰੋਬਲਮ ਨਹੀਂ ਯਾਰ। ਮੈਨੂੰ ਆਹ ਘਰ ਖਾਣ ਨੂੰ ਦੌੜਦਾ, ਦਮ ਘੁੱਟਦਾ ਮੇਰਾ ਇੱਥੇ ਤੇ ਮੇਰੀ ਸੈਲਫ ਰਿਸਪੈਕਟ ਬਿਲਕੁਲ ਹੀ ਖਤਮ ਹੁੰਦੀ ਜਾ ਰਹੀ ਆ ਬਾਈ। ਯਾਰ ਜਿੰਨਾ ਲੋਕ ਨਹੀਂ ਨਾ ਸਮਝਦੇ, ਉਦੋਂ ਜ਼ਿਆਦਾ ਖੁਦ ਦੀਆਂ ਨਜ਼ਰਾਂ 'ਚ ਆਪ ਡਿੱਗ ਰਿਹਾ ਮੈਂ। ਮੈਂ ਕਿਵੇਂ ਸਮਝਾਵਾਂ ਯਾਰ ਤੈਨੂੰ?
ਬਾਈ ਯਾਰ ਤੂੰ ਇੰਨਾ ਟੈਲੈਂਟਡ ਆ ਯਾਰ, ਮਿਲ ਜੂ ਕੰਮ, ਕੋਈ ਨਹੀਂ ਕਰਦਾ, ਕੋਈ ਨਹੀਂ ਹੱਲ ਤੇਰਾ।
ਠੀਕ ਆ ਬਈ, ਮੈਂ ਕੱਲ ਕਾਲ ਕਰਦਾ ਤੈਨੂੰ ਬਾਈ ਬਣ ਕੇ, ਕੋਈ ਨਾ ਕੋਈ ਹੀਲਾ ਕਰਦੇ ਆ। ਠੀਕ ਆ ਬਈ।
ਕਿਉਂ ਆ ਗਿਆ ਭਰਾਵਾ?
ਆ ਗਿਆ ਬਈ, ਆ ਗਿਆ। ਹੋਰ ਵਧੀਆ ਵੀ ਕਿਵੇਂ ਆ?
ਵਧੀਆ, ਤੂੰ ਸੁਣਾ?
ਵਧੀਆ, ਠੀਕ ਠਾਕ। ਤੂੰ ਚਾਹੇ ਦੱਸੇ ਚਾਹੇ ਨਾ ਦੱਸੇ, ਪਰ ਗੱਲ ਤਾਂ ਹੈਗੀ ਹੈ ਕੋਈ। ਗੈਵੀ, ਤੂੰ ਮੰਨ ਚਾਹੇ ਨਾ ਮੰਨ, ਤੇਰੀ ਚੁੱਪ ਦੱਸਦੀ ਹੈ। ਜਦੋਂ ਤੇਰੀ ਨੌਕਰੀ ਗਈ ਨਾ, ਭਾਬੀ ਤੈਨੂੰ ਤੰਗ ਬਹੁਤ ਕਰਦੀ ਹੈ। ਸੱਚੀ ਯਾਰ, ਤੇਰੀ ਕਿਸਮਤ ਬਹੁਤ ਮਾੜੀ ਹੈ।
ਨਹੀਂ ਯਾਰ, ਇਹ ਚੀਜ਼ ਦੂਜੀ ਸਾਈਡ ਤੋਂ ਵੀ ਸੋਚਣੀ ਚਾਹੀਦੀ ਆ। ਅਸੀਂ ਬੰਦੇ ਸਾਰਾ ਦਿਨ ਕੰਮ ਕਰਦੇ ਹਾਂ ਤੇ ਉਹੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰ ਵਾਲੀਆਂ ਵੀ ਕਰਨ, ਪਰ ਉਹ ਤਾਂ ਕਦੇ ਸ਼ਿਕਾਇਤ ਨਹੀਂ ਕਰਦੀਆਂ। ਉਹ ਸਾਡੇ ਬੱਚੇ ਪਾਲਦੀਆਂ, ਸਾਡੇ ਮਾਂ-ਬਾਪ ਦਾ ਧਿਆਨ ਰੱਖਦੀਆਂ, ਇੱਥੋਂ ਤੱਕ ਕਿ ਸਾਡੇ ਰਿਸ਼ਤੇਦਾਰਾਂ ਦਾ ਵੀ ਧਿਆਨ ਰੱਖਦੀਆਂ। ਪਰ ਅਸੀਂ ਸਿਰਫ ਆਪਣੇ ਤੱਕ ਮਤਲਬ ਆ। ਇਹ ਯਾਰ ਗੱਲ ਬੰਦੇ ਜਾਂ ਜਨਾਨੀ ਦੇ ਬਦਲਣ ਦੀ ਨਹੀਂ ਹੈਗੀ, ਇਹ ਗੱਲ ਪੈਸੇ ਦੀ। ਜੇ ਤੁਹਾਡੇ ਕੋਲ ਪੈਸਾ ਨਾ, ਤਾਂ ਸਮਾਜ ਤੁਹਾਡੀ ਇੱਜ਼ਤ ਕਰਦਾ, ਤੁਹਾਡੀ ਤਾਰੀਫ ਕਰਦਾ। ਜੇ ਪੈਸੇ ਨਾਲ ਸਮਾਜ ਇੱਜ਼ਤ ਕਰ ਸਕਦਾ ਨਾ, ਤਾਂ ਥੋੜ੍ਹੀ ਬਹੁਤੀ ਇੱਜ਼ਤ ਤਾਂ ਸਾਨੂੰ ਘਰ 'ਚ ਵੀ ਮਿਲ ਸਕਦੀ ਹੈ ਨਾ। ਮਾਰਕ ਮਾਈ ਵਰਡ, ਅੱਜ ਦੇ ਸਮਾਜ 'ਚ ਨਾ ਪੈਸਾ ਹੀ ਸਾਰਾ ਕੁਝ ਹੈ।
ਚੱਲ ਛੱਡ, ਆਪਾਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ, ਟਾਈਮ ਨਾਲ ਸਭ ਕੁਝ ਚੇਂਜ ਹੋ ਜਾਣਾ। ਚੱਲ ਬੈਠ।
ਹਾਂ ਹਾਂ, ਚੱਲ ਭਰਾਵਾ ਚੱਲਦੇ ਆ, ਹੋਰ ਕਿਤੇ ਪਹਿਲੇ ਦਿਨ ਹੀ ਲੇਟ ਹੋ ਜਾ।
ਹੋਰ।
ਵਿਸ਼ਾਲੀ, ਵਿਸ਼ਾਲੀ।
ਗੈਵੀ, ਕੀ ਗੱਲ ਹੋ ਗਈ?
ਉਹ ਕੁਝ ਨਹੀਂ ਹੋਇਆ ਮੇਰੀ ਜਾਨ, ਆ ਲੈ ਲੱਡੂ ਖਾ। ਮੇਰੀ ਨੌਕਰੀ ਲੱਗ ਗਈ।
ਸੱਚੀ?
ਹਾਂ,
ਇਹ ਤਾਂ ਬਹੁਤ ਵਧੀਆ ਹੋਇਆ ਗੈਵੀ। ਮੈਂ ਤੁਹਾਨੂੰ
ਹੁਣ ਦੇਖੀ ਸਾਰਾ ਕੁਝ ਠੀਕ ਹੋ ਜਾਊਗਾ। ਮੈਂ ਨਾ ਪਹਿਲਾਂ ਵਾਂਗੂ ਤੈਨੂੰ ਬਹੁਤ ਖੁਸ਼ ਰੱਖੂੰਗਾ।
ਗੈਵੀ, ਤੁਸੀਂ ਤਾਂ ਮੈਨੂੰ ਅੱਜ ਤੱਕ ਖੁਸ਼ ਹੀ ਰੱਖਿਆ। ਮੈਂ ਹੀ ਤੁਹਾਨੂੰ ਕਿੰਨਾ ਕੁਝ ਬੋਲਦੀ ਰਹਿੰਦੀ ਸੀ। ਕੰਮ ਕਰਕੇ ਮੈਂ ਤੁਹਾਨੂੰ ਕੀ ਕੁਝ ਨਹੀਂ ਬੋਲਿਆ। ਮੈਨੂੰ ਮਾਫ ਕਰ ਦਿਓ। ਅਸਲ 'ਚ ਮੇਰੇ ਤੇ ਕੰਮ ਦਾ ਪ੍ਰੈਸ਼ਰ ਹੁੰਦਾ ਸੀ ਤੇ ਟੈਨਸ਼ਨ ਹੁੰਦੀ ਸੀ ਤੇ ਸਾਰਾ ਗੁੱਸਾ ਆ ਕੇ ਤੁਹਾਡੇ ਤੇ ਨਿਕਲ ਜਾਂਦਾ ਸੀ।
ਉਹ ਕੋਈ ਨਹੀਂ, ਛੱਡ ਮਾਫੀਆਂ ਮੁਫੀਆਂ, ਗਲਤੀਆਂ ਗਲਤੀਆਂ, ਹੁਣ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਦੇ ਹਾਂ।
ਉਹ ਤਾਂ ਗੱਲ ਠੀਕ ਹੈ ਗੈਵੀ, ਪਤਾ ਨਹੀਂ ਮੈਂ ਕਿਉਂ ਨਹੀਂ ਸਮਝੀ ਹੈਗੀ। ਜਦੋਂ ਕਿਸਮਤ 'ਚ ਹੁੰਦਾ ਨਾ ਤਾਂ ਰੱਬ ਵੀ ਉਹਦੇ ਰੰਗ ਭਾਗ ਲਾਉਂਦਾ। ਅੱਜ ਤੁਹਾਨੂੰ ਨੌਕਰੀ ਮਿਲ ਗਈ, ਮੇਰੇ ਲਈ ਇਹ ਤੋਂ ਵੱਧ ਖੁਸ਼ੀ ਦੀ ਗੱਲ ਕੋਈ ਵੀ ਨਹੀਂ ਹੈਗੀ।
ਤੂੰ ਜੋ ਵੀ ਕੀਤਾ ਨਾ, ਬਿਲਕੁਲ ਸਹੀ ਕੀਤਾ। ਮੈਂ ਇਸ ਦੇ ਲਾਇਕ ਹੀ ਸੀ। ਜੇ ਤੂੰ ਮੈਨੂੰ ਅਹਿਸਾਸ ਨਾ ਕਰਾਉਂਦੀ ਨਾ, ਸ਼ਾਇਦ ਆਹ ਦਿਨ ਨਹੀਂ ਸੀ ਦੇਖਣਾ ਮੈਂ।
ਕੋਈ ਗੱਲ ਨਹੀਂ ਗੈਵੀ, ਮੇਰੇ ਤੋਂ ਜਿਹੜੀਆਂ ਵੀ ਗਲਤੀਆਂ ਹੋਈਆਂ ਤੁਸੀਂ ਮੈਨੂੰ ਮਾਫ ਕਰ ਦਿਓ। ਆਪਾਂ ਨਵੇਂ ਸਿਰੇ ਤੋਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ। ਅੱਜ ਤੋਂ ਬਾਅਦ ਮੈਂ ਤੁਹਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ।
ਮੈਂ ਦੇਣ ਵੀ ਨਹੀਂ ਦੇਣਾ, ਤੈਨੂੰ ਖੁਸ਼ੀ ਇੰਨਾ ਰੱਖੂੰਗਾ।
ਆਹ ਕੌਣ ਹੈ? ਨਹੀਂ, ਇਹ ਤਾਂ ਉਹੀ ਹੈ ਨਾ ਜਿਹੜਾ ਤੈਨੂੰ ਉਸ ਦਿਨ ਛੱਡਣ ਆਇਆ ਸੀ।
ਹਾਂ, ਗੈਵੀ ਉਹੀ ਹੈ ਇਹ।
ਪਰ ਇਹ ਇੱਥੇ ਕੀ ਕਰਨ ਆਇਆ?
ਮੈਂ ਤੁਹਾਨੂੰ ਦੱਸਦੀ ਆ, ਮੈਂ ਤੁਹਾਨੂੰ ਦੱਸਿਆ ਤਾਂ ਸੀ ਵੀ ਇਹ ਮੇਰਾ ਦੋਸਤ ਆ ਤੇ ਇਹ ਨਾ ਮੈਨੂੰ ਵੈਸੇ ਹੀ ਮਿਲਣ ਆਇਆ ਸੀ, ਜੌਬ ਦੇ ਬਾਰੇ ਗੱਲ ਕਰਦਾ ਸੀ।
ਨਾ ਜੇ ਮਿਲਣ ਆਇਆ ਸੀ ਤੇਰਾ ਦੋਸਤ, ਉਹਨੂੰ ਕਮਰੇ 'ਚ ਬਿਠਾਏਗੀ, ਉਹ ਵੀ ਮੇਰੀ ਗੈਰ ਮੌਜੂਦਗੀ 'ਚ?
ਨਹੀਂ ਗੈਵੀ, ਤੁਸੀਂ ਗਲਤ ਸਮਝ ਰਹੇ ਹੋ, ਐਵੇਂ ਤਾਂ ਕੁਝ ਨਹੀਂ ਹੈਗਾ। ਇਹ ਤਾਂ ਮੈਨੂੰ ਜੌਬ ਬਾਰੇ ਗੱਲ ਕਰਨ ਆਏ ਸੀ, ਸਾਡੀ ਨਾ ਮੀਟਿੰਗ ਆ ਗਈ, ਉਹਦੇ ਕਰਕੇ ਆਏ ਸੀ ਘਰੇ ਆਪਣੇ।
ਉਹ ਬਸ ਰਹਿਣ ਦੇ, ਹੋਰ ਝੂਠ ਨਾ ਬੋਲ।
ਵੀਰੇ ਤੁਸੀਂ ਗੱਲ ਸਮਝ ਲਓ, ਮੈਂ ਮੀਟਿੰਗ ਵਾਸਤੇ ਆਇਆ ਸੀ।
ਬਸ ਤੂੰ ਰਹਿਣ ਦੇ, ਤੂੰ ਕੁਛ ਨਾ ਬੋਲ, ਮੈਨੂੰ ਸਭ ਪਤਾ ਕਿਹੜੀ ਮੀਟਿੰਗ ਕਰਨ ਆਇਆ ਸੀ ਤੂੰ। ਤੂੰ ਨਿਕਲ ਜਾ ਇੱਥੋਂ, ਇਦੋਂ ਪਹਿਲਾਂ ਕਿ ਮੈਥੋਂ ਕੁਛ ਗਲਤ ਹੋ ਜਾਏ, ਮੇਰੇ ਨਜ਼ਰਾਂ ਤੋਂ ਦੂਰ ਹੋ ਜਾ।
ਕਿਵੇਂ ਤੂੰ ਗੈਵੀ, ਐਵੇਂ ਦਾ ਕੁਝ ਨਹੀਂ ਹੈਗਾ, ਉਹ ਮੇਰਾ ਸਿਰਫ ਦੋਸਤ ਆ, ਅਸੀਂ ਇਕੱਠੇ ਕੰਮ ਕਰਦੇ ਆ। ਤੁਸੀਂ ਕੀ ਗੱਲਾਂ ਸੋਚੀ ਜਾਂਦੇ ਹੋ?
ਉਹ ਨਾ ਬੁੱਧੂ ਬਣਾ, ਨਾ ਬੁੱਧੂ ਬਣਾ ਮੈਨੂੰ। ਕਿਉਂ ਝੂਠ ਬੋਲ ਰਹੀ ਆ? ਮੈਂ ਤਾਂ ਸੋਚਦਾ ਸੀ ਕਿ ਤੂੰ ਆ ਸਾਰਾ ਕੁਝ ਟੈਨਸ਼ਨ 'ਚ ਕਰ ਰਹੀ ਆ। ਕੀ ਨਹੀਂ ਕੀਤਾ ਤੇਰੇ ਲਈ? ਸਾਰੇ ਘਰ ਦੇ ਕੰਮ ਕਰਦਾ ਸੀ, ਤੈਨੂੰ ਖੁਸ਼ ਰੱਖਣ ਲਈ ਕੀ ਕੀ ਨਹੀਂ ਕੀਤਾ ਮੈਂ, ਤੇ ਤੂੰ ਆਹ ਕੀਤਾ। ਤੈਨੂੰ ਥੋੜਾ ਜਿਹਾ ਵੀ ਤਰਸ ਨਹੀਂ ਆਇਆ ਮੇਰੇ ਤੇ?
ਗੈਵੀ, ਐਵੇਂ ਦੀ ਕੋਈ ਗੱਲ ਨਹੀਂ, ਇਹਨੇ ਮੇਰੀ ਮਦਦ ਕੀਤੀ ਸੀ। ਤੁਹਾਨੂੰ ਵੀ ਪਤਾ ਮੈਂ ਇਕੱਲੀ ਘਰ ਦੇ ਖਰਚੇ ਕਿਵੇਂ ਚੱਕ ਲੈਂਦੀ।
ਬਸ ਕਰ, ਆ ਡਰਾਮੇ ਜੇ ਨਾ ਕਰ। ਨਾ ਕਿਹੜੇ ਖਰਚੇ ਦੀ ਗੱਲ ਕਰਦੀ ਆ? ਇੰਨੇ ਕਿੰਨੇ ਕੁ ਖਰਚੇ ਸੀ ਆਪਣੇ? ਨਾ ਤੂੰ ਮੈਨੂੰ ਤਾਂ ਦੱਸ ਸਕਦੀ ਸੀ। ਬਸ ਆਪਣੇ ਆਪ ਨੂੰ ਵੇਚਣ ਨਿਕਲ ਗਈ।
ਬਕਵਾਸ ਬੰਦ ਕਰ ਗੈਵੀ।
ਬਕਵਾਸ ਨਹੀਂ ਕਰ ਰਿਹਾ, ਸੱਚ ਬੋਲ ਰਿਹਾ।
ਇਹ ਸੱਚ ਨਹੀਂ ਹੈਗਾ।
ਸੱਚ ਨਹੀਂ ਹੈਗਾ?
ਜਿਹੜਾ ਕੁਝ ਮੂੰਹ ਚ ਆਈ ਜਾਂਦਾ ਉਹੀ ਬੋਲੀ ਜਾਂਦਾ ਤੂੰ।
ਗੱਲਾਂ ਦੇਖ ਕਰਦੀ। ਮੈਂ ਸੋਚਦਾ ਸੀਗਾ ਤੂੰ ਮੈਨੂੰ ਪਿਆਰ ਕਰਦੀ ਆ, ਤੇਰੇ ਤੇ ਭਰੋਸਾ ਕਰਦਾ, ਪਰ ਇੱਕ ਚੀਜ਼ ਤਾਂ ਅੱਜ ਮੈਨੂੰ ਪਤਾ ਲੱਗ ਗਈ ਕਿ ਜ਼ਿੰਦਗੀ 'ਚ ਨਾ ਪੈਸੇ ਹੀ ਸਾਰਾ ਕੁਝ ਹੈ, ਇਨਸਾਨ ਤਾਂ ਬਹੁਤ ਸਸਤਾ ਹੈਗਾ। ਤੂੰ ਜਾ, ਉਹਦੇ ਕੋਲ ਹੀ ਜਾ, ਉਹਦੇ ਨਾਲ ਹੀ ਖੁਸ਼ ਰਹਿ। ਬਸ ਮੈਨੂੰ ਮਾਫ ਕਰ ਦੇ, ਮੈਂ ਨਹੀਂ ਰਹਿਣਾ ਤੇਰੇ ਨਾਲ।
ਗੈਵੀ, ਐਵੇਂ ਦੀ ਕੋਈ ਗੱਲ ਨਹੀਂ ਜਿਵੇਂ ਦਾ ਕੁਝ ਤੁਸੀਂ ਸੋਚੀ ਜਾਂਦੇ ਹੋ।
ਮੈਂ ਸਹੀ ਸੋਚ ਰਿਹਾ, ਜਾ ਜਾ ਇੱਥੋਂ। ਅੱਜ ਤੋਂ ਬਾਅਦ ਨਾ ਆਪਦੀ ਸ਼ਕਲ ਨਾ ਦਿਖਾਈ ਮੈਨੂੰ।